ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ? ਤੇ ਆਹ ਮੱਝ ਹੈਗੀ ਆ ਜਵੰਦਾ ਪਿੰਡੀ ਦੀ, ਤੇ ਬਾਈਆਂ ਨੂੰ ਫੋਨ ਕਰਦਿਆਂ ਨੂੰ ਹੋ ਗਏ ਸੀ ਆਪਾਂ ਨੂੰ ਛੇ ਮਹੀਨੇ, ਤੇ ਹੁਣ ਲਗਾਤਾਰ ਡੇਢ ਦੋ ਮਹੀਨੇ ਹੋ ਗਏ ਸੀ ਫੋਨ ਕਰਦਿਆਂ ਨੂੰ। ਤੇ ਮੱਝ ਦੇ ਸਿੰਗਾਂ ਦੀ ਕੰਡੀਸ਼ਨ ਤੁਸੀਂ ਆਪ ਹੀ ਦੇਖੋ, ਕਿੰਨੇ ਖਰਾਬ ਸਿੰਗ ਨੇ, ਤੇ ਸਿੰਗ ਪਾੜ ਰੱਖਿਆ ਮੱਝ ਨੇ ਫਸਾ ਕੇ। ਤੇ ਕਰਦਿਆਂ ਕੰਮ ਕੰਮ ਕਰਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਕਿੰਨਾ ਲੱਗਿਆ ਹੋਇਆ ਸਿਰ ਦੇ ਵਿੱਚ, ਕਿੱਡੇ ਕਿੱਡੇ ਜ਼ਖਮ ਹੋਣਗੇ, ਦਿਖਾਉਂਦੇ ਆ ਤੁਹਾਨੂੰ। ਫਿਰ ਸਿੰਗ ਕੱਢ ਕੇ ਕਰਕੇ ਕੰਮ ਦਿਖਾਉਂਦੇ ਆ ਫਿਰ ਤੁਹਾਨੂੰ। ਚਲੋ ਜੀ, ਕਰਦੇ ਆ ਕੰਮ। ਤੇ ਲਓ ਜੀ, ਕਰਤਾ ਕੰਮ, ਤੇ ਜ਼ਖਮ ਦੇਖ ਲਓ ਥੱਲੇ ਕਿੰਨੇ ਕਿੰਨੇ ਡੂੰਘੇ ਜ਼ਖਮ ਹੋਏ ਪਏ ਨੇ। ਕਿੰਨਾ ਸਿੰਗ ਪਿੱਛੇ ਹਟਣ ਤੋਂ ਬਾਅਦ ਵੀ ਸਿੰਗ ਕਿੰਨਾ ਵਿੱਚ ਲੱਗਿਆ ਹੋਇਆ, ਤੇ ਹਜੇ ਸੋਜਾ ਆਉਣ ਦੇ ਕਾਰਨ ਆਪਾਂ ਨੂੰ ਐਂ ਲੱਗਦਾ ਵੀ ਸਿੰਗ ਹਜੇ ਵੀ ਪਿੱਛੇ ਨਹੀਂ ਹਟਿਆ। ਜਦੋਂ ਸੋਜਾ ਉਤਰ ਗਿਆ, ਸੋਜਾ ਉਤਰਨ ਤੋਂ ਬਾਅਦ ਤਿੰਨ ਇੰਚ ਚਾਰ ਇੰਚ ਦਾ ਫਰਕ ਪੈ ਜਾਊਗਾ ਸਿੰਗ ਦਾ ਤੇ ਸਿਰ ਦਾ। ਤੇ ਜ਼ਖਮ ਦੇਖ ਲਓ ਤੁਸੀਂ, ਕਿੰਨੇ ਵਿੱਚ ਜ਼ਖਮ ਹੋਏ ਪਏ ਆ ਸਿੰਗ ਨੇ। ਇਸੇ ਕਰਕੇ ਕਹਿਣਾ ਹੁੰਦਾ ਮੈਂ ਵੀ ਸਿੰਗ ਵੱਢਣ ਨਾਲੋਂ ਕਰਵਾ ਦਿਆ ਕਰੋ, ਇੱਕ ਵਾਰੀ ਕਰਵਾ ਕੇ ਦੁਬਾਰੇ ਦੋ ਤਿੰਨ ਸਾਲ ਲੋੜ ਨਹੀਂ ਪੈਂਦੀ। ਤੇ ਇਹਦਾ ਜ਼ਖਮ ਦੇਖੋ ਕਿੰਨਾ ਜ਼ਖਮ ਸੀ, ਉਂਗਲ ਪੈਂਦੀ ਸੀ ਜ਼ਖਮ ਦੇ ਵਿੱਚ, ਤੇ ਦੋ ਇੰਚ ਸਿਰ ਦੇ ਵਿੱਚ ਗੁੜਿਆ ਹੋਇਆ ਸੀ। ਦੋ ਇੰਚ ਗੱਡਣ ਤੋਂ ਬਾਅਦ ਰੁੱਤ ਭੈੜੀ ਨਹੀਂ ਸੀ, ਮਤਲਬ ਕਿ ਰੁੱਤ ਕੀੜਿਆਂ ਵਾਲੀ ਹੈ ਨਹੀਂ, ਨਹੀਂ ਕੀੜੇ ਪੈਣੇ ਲਾਜ਼ਮੀ ਸੀ ਸਿੰਗ ਦੇ ਵਿੱਚ। ਤੇ ਇੱਕ ਹੋਰ ਕੇਸ ਦਿਖਾਉਣਾ ਤੁਹਾਨੂੰ, ਆਹ ਦੇਖ ਲਓ, ਇਹਦੇ ਵੀ ਉਹੀ ਹਾਲ ਹੈ, ਇਹਦੇ ਬਸ ਕੰਨੀ ਗੜੀ ਹੋਈ ਹੈ। ਇਹਦਾ ਸਿੰਗ ਵੱਢਤਾ, ਬਾਈ ਕਹਿੰਦਾ ਬਾਈ ਅਸੀਂ ਚਾਰ ਪੰਜ ਵਾਰੀ ਵੱਢ ਚੁੱਕੇ ਹਾਂ, ਦੋ ਮਹੀਨਿਆਂ ਬਾਅਦ ਦੁਬਾਰੇ ਫੇਰ ਲੱਗ ਜਾਂਦਾ। ਇਹ ਵੀ ਜਵੰਦਾ ਪਿੰਡੀ ਦੀ ਮੈਂਸ ਹੈ। ਤੇ ਇੱਥੇ ਕੰਮ ਕਰਿਆ ਅੱਜ ਆਪਾਂ ਨੇ, ਸਾਰਾ ਦਿਨ ਇੱਥੇ ਹੀ ਲਾਇਆ, ਅੱਠ ਦਸ ਪਸ਼ੂਆਂ ਦਾ ਕੰਮ ਸੀ। ਤੇ ਇਹ ਵੀ ਕਰਕੇ ਦਿਖਾਉਂਦੇ ਆ ਤੁਹਾਨੂੰ ਤੇ ਵੀ ਕਿੰਨਾ ਕੁ ਸਿੰਗ ਬਣਿਆ ਤੇ ਕਿੱਥੇ ਕੁ ਤੱਕ ਪਿੱਛੇ ਹਟਿਆ। ਤੇ ਪਾਲੀ ਮੂਹਰੀ ਕਰਦਿਆਂ ਕੰਮ ਕੰਮ ਕਰਕੇ ਦਿਖਾਉਂਦੇ ਆ ਫਿਰ ਤੁਹਾਨੂੰ ਵੀ ਕਿਵੇਂ ਦਾ ਬਣਿਆ। ਤੇ ਲਓ ਜੀ, ਕਰਤਾ ਕੰਮ, ਪਿੱਛੇ ਹਟਾਤਾ ਸਿੰਗ। ਤੇ ਹੁਣ ਤੁਸੀਂ ਆਪ ਦੇਖੋ ਵੀਡੀਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਦੱਸਿਆ ਕਰੋ ਵੀ ਬਾਈ ਤੇਰੀ ਵੀਡੀਓ ਵਧੀਆ ਲੱਗਦੀ ਹੈ ਜਾਂ ਤੇਰਾ ਕੰਮ ਵਧੀਆ ਲੱਗਦਾ। ਜੇ ਵੀਡੀਓ ਵੀ ਨਹੀਂ ਵਧੀਆ ਲੱਗਦੀ ਤਾਂ ਮੈਨੂੰ ਦੱਸਿਓ ਵੀ ਬਾਈ ਅੱਗੇ ਤੋਂ ਵੀਡੀਓ ਐਂ ਬਣਾਈ, ਆਹ ਐਂਗਲ ਤੋਂ ਸ਼ਾਟ ਲਈ। ਤੇ ਦੇਖ ਕੇ ਤੁਸੀਂ ਦੱਸਿਆ ਜ਼ਰੂਰ ਕਰੋ ਵੀ ਮੇਰਾ ਕੰਮ ਕਿਵੇਂ ਲੱਗਿਆ ਤੇ ਮੇਰੇ ਕੰਮ 'ਚ ਕਿੰਨਾ ਕੁ ਤੁਹਾਨੂੰ ਫਰਕ ਲੱਗਦਾ ਵੀ ਹਾਂ ਮੈਂ ਕੰਮ ਵਧੀਆ ਕਰਦਾ ਜਾਂ ਮੈਂ ਕੰਮ ਖਰਾਬ ਕਰਦਾ, ਕਿਉਂਕਿ ਜੇ ਤੁਸੀਂ ਦੱਸੋਗੇ ਤਾਂ ਮੈਨੂੰ ਮੇਰੀਆਂ ਗਲਤੀਆਂ ਦਾ ਪਤਾ ਲੱਗੂਗਾ। ਤੇ ਇੱਥੋਂ ਮੱਝ ਨੇ ਟੋਆ ਪਾ ਰੱਖਿਆ ਸੀ ਸਿੰਗ ਨੇ। ਜੇ ਤੁਸੀਂ ਦੱਸੋਗੇ ਨਹੀਂ ਫਿਰ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਕੀ ਗਲਤੀ ਆ ਆਪਣੀ, ਕੀ ਕਮੀ ਆ ਆਪਣੀ। ਇਹ ਸਿੰਗ ਹੋਰ ਮੱਝ ਦਾ, ਇਹ ਸਿੰਗ ਲੱਗਿਆ ਹੋਇਆ ਸੀ ਮੁੜ ਕੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਿਵੇਂ ਲੱਗਿਆ ਹੋਇਆ ਸੀ।
ਇਹ ਸਿੰਗ ਛੋਟਾ ਜਿਹਾ ਸਿੰਗ ਸੀ, ਮੋਟਾ ਸਿੰਗ ਸੀ। ਆਹ ਦੇਖ ਲਓ, ਇਹ ਉਹ ਸਿੰਗ ਹੈ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾ ਕੇ ਹਟਿਆ ਬਣਾ ਕੇ। ਮੱਝ ਦਾ ਸਿੰਗ ਕਿੰਨਾ ਬੈਠਿਆ ਪਿਆ ਤੇ ਸਿੰਗਾਂ ਤੋਂ ਕੁਛ ਹੋਰ ਹੀ ਬਣੀ ਖੜੀ ਸੀ ਪਤੰਦਰ ਨੇ। ਤੇ ਦੇਖੋ ਫਿਰ ਇਹ ਉਹ ਮੱਝ ਹੈ, ਇਹ ਮੱਝ ਦੀ ਵੀਡੀਓ ਵੀ ਗਾਹਾਂ ਵਿੱਚ ਹੈ। ਤੇ ਇਹ ਮੱਝ ਦਾ ਸਿੰਗ ਮੁੜ ਕੇ ਦੁਬਾਰੇ ਢੂੰ ਲੱਗੀ ਹੋਈ ਸੀ। ਮੱਝ ਕੱਖ ਖਾਣ 'ਚ ਵੀ ਦਿੱਕਤ ਮੰਨਦੀ ਸੀ, ਪਾਣੀ ਪੀਣ 'ਚ ਵੀ ਦਿੱਕਤ ਮੰਨਦੀ ਸੀ ਤੇ ਤਕਲੀਫ ਮੰਨਦੀ ਸੀ। ਇੱਕ ਆਹ ਮੱਝ ਹੋਰ ਹੈ, ਇਹਦਾ ਸਿੰਗ ਥੱਲੇ ਗੱਡਦਾ ਸਿਰ ਦੇ ਵਿੱਚ, ਤੇ ਜਦੋਂ ਕਹਿੰਦਾ ਬਾਈ ਕਹਿੰਦਾ ਸੰਗਲ ਫਸਾ ਲੈਂਦੇ ਦੁਬਾਰੇ, ਫਿਰ ਸੰਗਲ ਖੋਲ੍ਹ ਕੇ ਕੱਢਣਾ ਪੈਂਦਾ ਬਾਈ। ਹੁਣ ਦੇਖ ਲਓ ਤੁਸੀਂ ਕਿੰਨਾ ਫਰਕ ਪੈ ਗਿਆ ਸਿੰਗ ਬਣਾਉਣ ਤੋਂ ਬਾਅਦ, ਹੱਥ ਟੱਪਣ ਲੱਗ ਗਿਆ, ਥੱਲੋਂ ਦੀ ਉਂਗਲ ਵੀ ਟੱਪਦੀ ਹੈ। ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਆਪਣੇ ਪਸ਼ੂਆਂ ਦਾ ਸਿੰਗਾਂ ਪੈਰਾਂ ਦਾ ਖਿਆਲ ਰੱਖਿਆ ਕਰੋ, ਸਿੰਗਾਂ 'ਤੇ ਹੱਥ ਫਰਿਆ ਲਿਆ ਕਰੋ, ਪੈਰਾਂ 'ਤੇ ਵੀ ਹੱਥ ਫਰਿਆ ਲਿਆ ਕਰੋ, ਨਾਲੇ ਤਾਂ ਪਸ਼ੂ ਦੁੱਧ ਨਹੀਂ ਘਟਾਉਂਦਾ। ਤੇ ਇੱਕ ਮੱਝ ਹੋਰ ਦੇਖੋ ਤੁਸੀਂ, ਆਹ ਮੱਝ ਦੇ ਸਿੰਗ ਆਪਾਂ ਕਰਨੇ ਨੇ ਭੀਖੀ ਕੋਲੇ ਕੋਰੜਾ ਹੈ, ਉੱਥੋਂ ਦੀ ਵੀਡੀਓ ਆਈ ਹੋਈ ਹੈ ਆਪਾਂ ਨੂੰ। ਤੇ ਮੈਂ ਸੋਚਿਆ ਵੀ ਚੱਲ ਇਹ ਵੀਡੀਓ ਦੇ ਵੀਡੀਓ ਵਿੱਚ ਹੀ ਲਾ ਦਈਏ। ਤੇ ਆਹ ਮੱਝ ਦਾ ਵੀ ਤੁਹਾਨੂੰ ਦਿਖਾਵਾਂਗੇ ਵੀ ਕੰਮ ਕਿਵੇਂ ਦਾ ਬਣੂਗਾ ਤੇ ਕੀ ਗੱਲਬਾਤ ਹੋਊਗੀ। ਆਹ ਮੱਝ ਦਾ ਸਿੰਗ ਦੇਖ ਲਓ ਤੁਸੀਂ। ਤੇ ਇੱਕ ਗੱਲ ਹੋਰ, ਆਹ ਜਿਹੜਾ ਕੀੜਾ ਕਹਿੰਦਾ ਹੁੰਦਾ ਮੈਂ ਤੁਹਾਨੂੰ, ਗੌਰ ਨਾਲ ਦੇਖੋ, ਇਹ ਕੀੜਾ ਤੁਰਿਆ ਫਿਰਦਾ ਇਹਦੇ ਵਿੱਚ ਸਿੰਗ 'ਚ। ਇਹ ਕੀੜਾ ਸਿੰਗ ਨੂੰ ਖਾਂਦਾ, ਜਦੋਂ ਸਿੰਗ ਨੂੰ ਖਾਂਦਾ ਕੀੜਾ, ਫਿਰ ਮੱਝ ਸਿੰਗ ਮਾਰਦੀ ਹੈ ਖੁਰਨੀਆਂ ਨਾਲ, ਕੰਧਾਂ ਨਾਲ, ਤੇ ਸੰਗਲ ਫਸਾਉਂਦੀ ਹੈ। ਗੌਰ ਨਾਲ ਦੇਖੋ, ਕੀੜਾ ਤੁਰਦਾ, ਆਹ ਕੀੜਾ ਹੁੰਦਾ ਉਹ ਜਿਹੜਾ ਸਿੰਗ ਦੇ ਵਿੱਚ ਲੱਗਿਆ ਹੁੰਦਾ। ਸਿੰਗ 'ਚ ਲੱਗਣ ਤੋਂ ਬਾਅਦ ਕੀੜਾ ਫਿਰ ਕੀੜਾ ਜਦੋਂ ਸਿੰਗ ਨੂੰ ਖਾਂਦਾ, ਫਿਰ ਮੈਂਸ ਦੇ ਹੁੰਦੀ ਹੈ ਖਾਰਸ਼। ਜਦੋਂ ਖਾਰਸ਼ ਹੁੰਦੀ ਹੈ ਫਿਰ ਮੱਝ ਸਿੰਗ ਮਾਰਦੀ ਹੈ ਕੰਧਾਂ ਨਾਲ, ਖੁਰਨੀਆਂ ਨਾਲ। ਕਈ ਕਈ ਮੱਝਾਂ ਤਾਂ ਟੋਪੀਆਂ ਲਾਹ ਲੈਂਦੀਆਂ ਨੇ ਜਮਾਂ। ਤੁਸੀਂ ਧਿਆਨ ਨਾਲ ਦੇਖੋ, ਵੀਡੀਓ ਨੂੰ ਜ਼ੂਮ ਕਰਕੇ ਦੇਖੋ, ਕੀੜਾ ਤੁਰਿਆ ਫਿਰਦਾ। ਤੇ ਜੇ ਵੀਡੀਓ ਲੱਗੀ ਵਧੀਆ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਹ ਮੱਝ ਦਾ ਸਿੰਗ ਵੀ ਦੇਖ ਲਓ ਤੁਸੀਂ, ਕਿੰਨਾ ਬੈਠਿਆ ਪਿਆ ਸਿਰ ਦੇ ਵਿੱਚ ਤੇ ਕੀ ਕੰਡੀਸ਼ਨ ਆ ਸਿਰ ਦੀ। ਤੇ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ, ਕੰਮ ਕਰਕੇ ਤੁਹਾਨੂੰ ਜਦੋਂ ਦਿਖਾਵਾਂਗੇ ਤੇ ਤੁਸੀਂ ਫਿਰ ਦੱਸਿਓ ਵੀ ਬਾਈ ਕਿੰਨਾ ਕੁ ਫਰਕ ਪੈ ਗਿਆ ਸਿੰਗ ਦਾ, ਕੀ ਗੱਲਬਾਤ ਹੈ। ਸਿੰਗ ਤੁਸੀਂ ਆਪ ਹੀ ਦੇਖ ਲਓ, ਦੁਬਾਰੇ ਮੁੜ ਕੇ ਦੋ ਵਾਰੀ ਢੂੰ ਲੱਗ ਗਈ, ਇੱਕ ਵਾਰੀ ਤਾਂ ਸਿਰ 'ਚ ਬੈਠ ਬੈਠ ਗਿਆ। ਤੇ ਆਹ ਦੇਖ ਲਓ ਸਿੰਗ ਆਪਾਂ ਨੇ ਬਣਾ ਤਾ, ਬਣਾ ਕੇ ਸਿੰਗ ਕੱਢਤਾ। ਸਿੰਗ ਕੱਢਣ ਤੋਂ ਬਾਅਦ ਕਿੱਡੇ ਕਿੱਡੇ ਟੋਏ ਪਏ ਪਏ ਆ ਸਿਰ ਦੇ ਵਿੱਚ, ਜਦ ਕਿ ਹੱਥ ਪੈਂਦਾ ਸਿੰਗ ਦੇ ਵਿੱਚ। ਕਿੱਥੇ ਪਹਿਲਾਂ ਵਾਲਾ ਸੀ, ਕਿੱਥੇ ਹੁਣ ਵਾਲਾ ਸੀ।
ਦੇਖੋ, ਗੌਰ ਨਾਲ ਵੀਡੀਓ ਦੇਖਿਆ ਕਰੋ, ਦੇਖ ਕੇ ਫਿਰ ਮੈਨੂੰ ਮੇਰੀਆਂ ਗਲਤੀਆਂ ਦੱਸਿਆ ਕਰੋ ਵੀ ਬਾਈ ਤੇਰੀ ਇੱਥੇ ਆਹ ਗਲਤੀ ਸੀ। ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਤੇ ਜੇ ਕੋਈ ਜਾਣਕਾਰੀ ਲੈਣੀ ਵੀ ਹੋਵੇ, ਮੇਰੇ ਨਾਲ ਕਨੈਕਟ ਕਰਕੇ ਮੈਥੋਂ ਕੋਈ ਜਾਣਕਾਰੀ ਲੈ ਵੀ ਸਕਦੇ ਹੋ। ਨੰਬਰ ਮੇਰਾ ਵੀਡੀਓ ਦੇ ਵਿੱਚ ਹੁੰਦਾ। ਤੇ ਇੱਕ ਆਹ ਮੱਝ ਹੈ, ਇਹ ਮੱਝ ਦਾ ਵੀ ਸਿੰਗ ਗੜਿਆ ਹੋਇਆ, ਇੱਕ ਦੀ ਢੋਣ ਲੱਗੀ ਹੋਈ ਹੈ ਤੇ ਇੱਕ ਸਿੱਧਾ ਲੱਗਿਆ ਹੋਇਆ ਸਿਰ 'ਚ, ਤੇ ਇਹਦਾ ਵੀ ਕਰਿਆ ਹੋਇਆ ਸਿੰਗ ਦਿਖਾਇਆ ਤੁਹਾਨੂੰ। ਤੇ ਦੇਖਿਓ ਫਿਰ ਵੀਡੀਓ, ਵੀਡੀਓ ਦੇਖਣ ਤੋਂ ਬਾਅਦ ਦੱਸਿਓ ਕਮੀਆਂ, ਤੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਬਾਕੀ ਦੇਖੋ ਪੂਰੀ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਮੇਰਾ ਕੰਮ ਕਿਵੇਂ ਦਾ ਲੱਗਿਆ ਦੱਸਿਓ ਕਮੈਂਟ ਕਰਕੇ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ।
ਫਿਰ ਸੋਹਣੀ ਬਣਾ ਲਈ ਫਿਰ ਐ ਨਾ ਵੀ ਪਸ਼ੂ ਬੜਾ ਵਰਤ ਵਿਛਾਉਣਾ ਜੀ। ਰਵਿੰਦਰ, ਮੈਂ ਬਣ ਕੇ ਬਹੁਤ ਸੋਹਣੀ ਵੀ ਜਦੋਂ ਬੋਲੋਂ ਨਿਕਲਦਾ ਨਾ ਪਸ਼ੂ, ਤੈਨੂੰ ਪਤਾ ਖਾਲੀ, ਬਾਕੀ ਆਪਣੀ ਉਹ ਆਦਤ ਨਹੀਂ ਹੈਗੀ ਜੇ ਮੈਂ ਕਿਹਾ ਚੱਲ ਕੋਈ।